ਸਤਿ ਸ਼੍ਰੀ ਅਕਾਲ ਜੀ, Gurleen boutique ਜਗਰਾਉਂ ਤੇ ਤੁਹਾਡਾ ਸਵਾਗਤ ਆ। ਅੱਜ ਫਿਰ ਆਪਾਂ ਹੈਂਡ ਵਰਕ ਵਾਲੇ ਸੂਟਾਂ ਦੀ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਆ। ਜਿਹੜੇ ਅੱਜ ਵਾਲੇ ਸੂਟ ਆ, ਇਹ ਵੀ ਸਾਰੇ ਪਾਰਟੀ ਵੇਅਰ ਸੂਟ ਰਹਿਣਗੇ, ਇੱਕ ਤੋਂ ਇੱਕ ਵੱਧ ਕੇ ਸੋਹਣਾ। ਜੇ ਤੁਸੀਂ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਉਹਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ, ਇਦਾਂ ਹੀ ਪਿਆਰ ਦਿੰਦੇ ਰਹੋ ਤਾਂ ਕਿ ਆਪਾਂ ਤੁਹਾਨੂੰ ਨਵੀਆਂ-ਨਵੀਆਂ ਵੀਡੀਓ ਲੈ ਕੇ ਆਉਂਦੇ ਰਹੀਏ, ਹਨਾ। ਹੁਣ ਤੱਕ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਭੈਣਾਂ ਦਾ, ਬੜੇ ਨਵੇਂ-ਨਵੇਂ ਸੂਟ ਆਪਣੇ ਕੋਲੇ ਆਰਡਰ ਤੇ ਆ ਰਹੇ ਨੇ। ਤੇ ਜਿਵੇਂ ਤੁਹਾਨੂੰ ਅੱਗੇ ਦੱਸਦੇ ਸੀਗੇ ਵੀ ਹੁਣ ਕੰਮ ਆਪਣਾ ਬਿਜ਼ੀ ਹੋ ਗਿਆ, ਤੇ ਚਲੋ ਆਪਾਂ ਕਰਦੇ ਹਾਂ ਸ਼ੁਰੂ। ਇਹ ਪਹਿਲੇ ਸੂਟ ਤੋਂ। ਬਹੁਤ ਹੀ ਪਿਆਰਾ ਜਿਹਾ ਸੂਟ ਆ। ਇਹ ਸਟੱਫ ਵੀ ਸਾਰਿਆਂ ਨੂੰ ਇਹ ਬਹੁਤ ਪਸੰਦ ਆ ਰਿਹਾ, ਜਿਹੜਾ ਮੈਂ ਕਹਿੰਦੀ ਹੁੰਦੀ ਹਾਂ ਸਾਟਨ ਡੁਪੀਅਨ ਨਾ। ਕਲਰ ਵੀ ਬਹੁਤ ਹੀ ਸੋਹਣਾ ਇਹਦਾ ਸੂਟ ਦਾ, ਮੈਰੂਨ ਜਿਹਾ ਕਲਰ ਆ, ਬਹੁਤ ਹੀ ਸੋਹਣਾ ਜਿਹਾ ਵਰਕ ਹੋਇਆ ਹੈ, ਦੇਖ ਸਕਦੇ ਹੋ। ਘੇਰੇ ਦੇ ਉੱਪਰ ਵਰਕ ਦਿੱਤਾ ਹੋਇਆ, ਬੜਾ ਹਲਕਾ ਜਿਹਾ ਕੰਮ ਜਿਹੜਾ ਹੈਗਾ ਘੇਰੇ ਤੇ ਆ। ਚਾਕਾਂ ਦੀ ਫਿਨਿਸ਼ਿੰਗ ਆਪਾਂ ਟਿਸ਼ੂ ਤੇ ਨਾਲ ਚੰਪਾ ਲੇਸ ਲਾ ਕੇ ਕੀਤੀ ਆ, ਕਿਉਂਕਿ ਜਦੋਂ ਚਾਕ ਸਿੰਪਲ ਹੋਣ ਨਾ, ਫਿਰ ਉਹਦੇ ਤੇ ਆਪਾਂ ਇਦਾਂ ਦੀ ਫਿਨਿਸ਼ਿੰਗ ਜ਼ਰੂਰ ਕਰ ਦਿੰਦੇ ਆ। ਤੇ ਨੈਕ ਲਾਈਨ ਬਹੁਤ ਸੋਹਣੀ ਬਣੀ ਹੋਈ ਹੈ ਰਾਉਂਡ ਦੇ ਵਿੱਚ, ਉਹਦੇ ਤੇ ਵਰਕ ਹੋਇਆ ਹੋਇਆ ਵਾ ਨੈਕ ਦੇ ਉੱਪਰ, ਤੇ ਸਲੀਵਸ ਦੇ ਉੱਪਰ ਸੇਮ ਵਰਕ, ਸਲੀਵਸ ਦੇ ਉੱਪਰ ਵੀ ਸੇਮ ਵਰਕ ਹੋਇਆ ਹੈ। ਬਹੁਤ ਸੋਹਣੇ ਆਪਾਂ ਲਟਕਣ ਲਗਾਏ ਆ ਇਹਦੇ, ਬਹੁਤ ਹੀ ਸੋਹਣਾ ਜਿਵੇਂ ਕਲਰ ਵੀ ਬਹੁਤ ਸੋਹਣਾ ਸਾਟਨ ਡੁਪੀਅਨ ਦੇ ਵਿੱਚ ਮੈਰੂਨ ਕਲਰ। ਤੇ ਜਿਹੜੀ ਰਹਿ ਗਈ ਇਹਦੀ ਸਲਵਾਰ, ਉਹ ਬਹੁਤ ਹੀ ਸੋਹਣੀ ਸਲਵਾਰ ਬਣੀ ਹੋਈ ਹੈ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਜਿਹਾ ਵਰਕ ਹੋਇਆ, ਸਟ੍ਰੇਟ ਸਲਵਾਰ ਹੈਗੀ, ਦੇਖ ਸਕਦੇ ਹੋ। ਬਹੁਤ ਹੀ ਪਿਆਰੇ ਜਿਹੇ ਵਿੱਚ ਆਪਾਂ ਬੂਟੇ ਦਿੱਤੇ ਹੋਏ ਆ, ਮੂਹਰੀ ਦੇ ਉੱਪਰ ਆਪਾਂ ਕੰਮ ਉਹ ਘੇਰੇ ਵਾਲਾ ਕੀਤਾ ਹੋਇਆ ਵਾ। ਤੁਸੀਂ ਸਾਰੇ ਸੂਟ ਦੇ ਵਿੱਚ ਵੀ ਇਦਾਂ ਕਰਵਾ ਸਕਦੇ ਹੋ, ਜਿਵੇਂ ਆਹ ਵਾਲਾ ਬਾਰਡਰ ਆ ਹਨਾ, ਇਹ ਤੁਸੀਂ ਚਾਕਾਂ ਤੇ ਕਰਵਾ ਕੇ ਵਿੱਚ ਛੋਟੀ ਛੋਟੀ ਬੂਟੀ ਪਵਾ ਸਕਦੇ ਹੋ ਸ਼ਰਟ ਦੇ, ਜੇ ਤੁਸੀਂ ਇਸ ਤੋਂ ਥੋੜੀ ਜਿਹੀ ਹੈਵੀ ਲੁੱਕ ਮੰਗਦੇ ਹੋ। ਭੈਣ ਨੇ ਪਰ ਆਪਾਂ ਨੂੰ ਜਿੱਦਾਂ ਪਿਕਚਰ ਭੇਜੀ ਸੀ, ਆਪਾਂ ਉਸ ਦੇ ਅਕੋਰਡਿੰਗ ਇਹ ਸੂਟ ਉਹਨਾਂ ਦਾ ਰੈਡੀ ਕੀਤਾ। ਨਾਲ ਜਿਹੜਾ ਦੁਪੱਟਾ ਹੈਗਾ ਉਹ ਪਿਓਰ ਚਨੌਨ ਦਾ, ਜ਼ਿਆਦਾ ਆਪਣੇ ਕੋਲੋਂ ਚਨੌਨ ਦੇ ਦੁਪੱਟੇ ਬਣਦੇ ਆ, ਪਿਓਰ ਚਨੌਨ ਦਾ। ਉਦਾਂ ਹੀ ਆਪਾਂ ਬਰੀਕ ਜਿਹੀ ਲੇਸ ਇਹਦੇ ਦੁਪੱਟੇ ਤੇ ਲਾਈ ਆ, ਜਿੱਦਾਂ ਦਾ ਵਰਕ ਸੀਗਾ। ਬਹੁਤ ਹੀ ਸੋਹਣਾ ਕਲਰ ਤੇ ਬਹੁਤ ਹੀ ਪਿਆਰਾ ਜਿਹਾ ਇਹਦਾ ਵਰਕ ਹੋਇਆ ਹੈ। ਤੁਸੀਂ ਇਦਾਂ ਦੇ ਸੂਟ ਵੀ ਆਪਣੇ ਕੋਲੋਂ ਔਨ ਆਰਡਰ ਰੈਡੀ ਕਰਵਾ ਸਕਦੇ ਹੋ। ਤੇ ਸਾਟਨ ਡੁਪੀਆਂ ਦੇ ਵਿੱਚ ਜਿਹੜੀਆਂ ਭੈਣਾਂ ਜਿਵੇਂ ਕਰੇਪ ਕਹਿ ਦਿੰਦੀਆਂ ਨੇ ਵੀ ਜ਼ਿਆਦਾ ਐਕਸਪੈਂਸਿਵ ਪੈਂਦਾ, ਉਹਨਾਂ ਲਈ ਇਹ ਜ਼ਿਆਦਾ ਵਧੀਆ ਰਹਿੰਦੇ ਆ ਜਿਹੜੇ ਸੈਮੀ ਸਟੱਫ ਨੇ, ਤੇ ਸ਼ਾਈਨ ਵੀ ਵਧੀਆ ਆਉਂਦੀ ਆ, ਸਟੱਫ ਵੀ ਵਧੀਆ ਵਾ, ਤੇ ਕਦੇ ਕੋਈ ਕੰਪਲੇਂਟ ਨਹੀਂ ਆਈ ਇਹਦੇ ਹਨਾ ਸਟੱਫ ਦੀ। ਤੇ ਕਲਰ ਵਾਈਜ਼ ਵੀ ਇਹ ਸੂਟ ਬਹੁਤ ਸੋਹਣਾ ਬਣਿਆ ਹੋਇਆ ਵਾ। ਹਾਂਜੀ, ਨੈਕਸਟ ਸੂਟ ਜਿਹੜਾ ਹੈਗਾ ਉਹ ਵੀ ਆਪਣਾ ਸਾਟਨ ਡੁਪੀਆਂ ਦੇ ਵਿੱਚ ਹੀ ਬਣਿਆ ਹੋਇਆ ਵਾ। ਬਹੁਤ ਹੀ ਪਿਆਰਾ ਜਿਹਾ ਕੰਟਰਾਸਟ ਆ ਸੂਟ ਦਾ, ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਕੰਟਰਾਸਟ ਤੇ ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ ਹੋਇਆ ਇਹਦੇ ਤੇ। ਘੇਰੇ ਦੇ ਉੱਪਰ ਬਹੁਤ ਸੋਹਣਾ ਪੈਚ ਵਰਕ ਹੋਇਆ ਹੈ ਤੇ ਨੀਚੇ ਆਪਾਂ ਬਹੁਤ ਸੋਹਣਾ ਔਰਗੈਂਜ਼ਾ ਲਗਾ ਕੇ ਉਹਦੀ ਸਕੈਲਪਿੰਗ ਕੀਤੀ ਹੋਈ ਆ, ਵਿੱਚ ਸਾਰੇ ਬੂਟੀ ਰਹੂਗੀ, ਚੰਪਾ ਲੇਸ ਦੇ ਨਾਲ ਟਿਸ਼ੂ ਦੇ ਕੇ ਆਪਾਂ ਇਹਦੀ ਫਿਨਿਸ਼ਿੰਗ ਕੀਤੀ ਹੋਈ ਆ। ਨੈਕ ਲਾਈਨ ਬਹੁਤ ਸੋਹਣੀ ਬਣੀ ਹੋਈ ਆ, ਰਾਉਂਡ ਦੇ ਵਿੱਚ ਆਪਾਂ ਵੀ ਬਣਾ ਕੁੜਤਾ ਪੱਟੀ ਦਿੱਤੀ ਹੋਈ ਆ। ਸਲੀਵਸ ਦੇ ਉੱਪਰ ਦੇਖ ਸਕਦੇ ਹੋ ਵਰਕ ਬਹੁਤ ਹੀ ਸੋਹਣਾ ਸਲੀਵਸ ਦੇ ਉੱਪਰ ਕੀਤਾ ਹੋਇਆ, ਬੜੀ ਸੋਹਣੀ ਸਟਾਈਲਿਸ਼ ਇਹਦੀ ਸਲੀਵਸ ਬਣੀ ਹੋਈ ਆ, ਦੇਖ ਸਕਦੇ ਹੋ, ਬਹੁਤ ਸੋਹਣੀ ਲੱਗਦੀ ਆ ਸਲੀਵਸ ਬਣੀ ਹੋਈ। ਜਿਹੜਾ ਇਹਦੇ ਨਾਲ ਕਲਰ ਕੰਬੀਨੇਸ਼ਨ ਆ ਨਾ, ਉਹ ਵੀ ਬਹੁਤ ਜੱਚ ਰਿਹਾ ਜੱਚ ਰਿਹਾ ਵਾ, ਪਿੰਕ ਦੇ ਨਾਲ ਵਾਈਨ ਸ਼ੇਡ। ਤੇ ਇਹਦੇ ਬੈਕ ਤੇ ਵੀ ਆਪਾਂ ਸੇਮ ਵਰਕ ਦਿੱਤਾ, ਘੇਰੇ ਦੇ ਉੱਪਰ ਨਾ ਸੇਮ ਵਰਕ ਆਪਾਂ ਬੈਕ ਤੇ ਵੀ ਦਿੱਤਾ ਹੋਇਆ, ਜਿੱਦਾਂ ਫਰੰਟ ਤੇ ਕੀਤਾ ਉਦਾਂ ਹੀ ਆਪਾਂ ਬੈਕ ਤੇ ਕੀਤਾ। ਇਹਦਾ ਸਟੱਫ ਵੀ ਸਾਟਨ ਡੁਪੀਅਨ ਰਹੂਗਾ। ਤੁਸੀਂ ਸਕਰੀਨਸ਼ਾਟ ਲੈ ਕੇ ਆਪਣੇ ਤੋਂ WhatsApp ਤੇ ਉੱਪਰ ਪ੍ਰਾਈਸ ਲੈ ਸਕਦੇ ਹੋ। ਸੌਰੀ ਭੈਣੇ, ਮੈਂ ਜਾਣਬੁੱਝ ਕੇ ਨਹੀਂ ਪ੍ਰਾਈਸ ਦੱਸਦੀ ਹੈਗੀ, ਕਿਉਂਕਿ ਭੈਣਾਂ ਆਪਾਂ ਨੂੰ ਮਨਾ ਕਰ ਦਿੰਦੀਆਂ ਨੇ। ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਤੋਂ ਪ੍ਰਾਈਸ ਲੈ ਸਕਦੇ ਹੋ। ਜਿਹੜੀ ਆਪਣੀ ਬੁਟੀਕ ਆ, ਇਹ ਜਗਰਾਉਂ ਸ਼ਹਿਰ ਦੇ ਵਿੱਚ ਰੈਕੋਟ ਵਾਲੀ ਰੋਡ ਦੇ ਉੱਪਰ ਆ।
ਨਾਲ ਜਿਹੜੀ ਆਪਾਂ ਬਣਾਈ ਹੈ ਇਹਦੇ ਪੈਂਟ, ਉਹਦੇ ਵੀ ਆਪਾਂ ਪੌਂਚਿਆਂ ਦੇ ਉੱਪਰ ਵਰਕ ਦਿੱਤਾ ਹੋਇਆ। ਸੇਮ ਉਹੀ ਆਪਾਂ ਪੈਚ ਲਗਾ ਕੇ ਜਿੱਦਾਂ ਘੇਰੇ ਤੇ ਵਰਕ ਕੀਤਾ ਨਾ, ਉਦਾਂ ਹੀ ਆਪਾਂ ਇਹਦੀ ਪੈਂਟ ਦੇ ਉੱਪਰ ਵਰਕ ਕੀਤਾ ਹੋਇਆ। ਬਹੁਤ ਹੀ ਸੋਹਣਾ ਲੱਗ ਰਿਹਾ ਵਾ। ਜਿਹੜਾ ਰਹੇਗਾ ਦੁਪੱਟਾ, ਉਹ ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਬਣਿਆ ਹੈ। ਇੱਕ ਕਲਰ ਬਹੁਤ ਸੋਹਣਾ ਜਿਹੜਾ ਕੰਟਰਾਸਟ ਬਣਿਆ ਨਾ, ਕਲਰ ਬਹੁਤ ਹੀ ਪਿਆਰਾ ਲੱਗ ਰਿਹਾ। ਡਾਰਕ ਤੇ ਲਾਈਟ ਦਾ ਕੰਬੀਨੇਸ਼ਨ ਬਹੁਤ ਹੀ ਸੋਹਣਾ ਲੱਗਦਾ। ਦੇਖ ਸਕਦੇ ਹੋ ਦੁਪੱਟਾ ਕਿੰਨਾ ਸੋਹਣਾ ਕੰਮ ਹੋਇਆ ਹੈ ਦੁਪੱਟੇ ਦੇ ਉੱਪਰ। ਔਰਗੈਂਜ਼ਾ ਲਗਾ ਕੇ ਆਪਾਂ ਦੁਪੱਟਾ ਰੈਡੀ ਕੀਤਾ। ਵਿੱਚ ਬਹੁਤ ਸੋਹਣਾ ਜਿਵੇਂ ਗੋਲਡਨ ਤਿੱਲਾ ਲਗਾਇਆ ਹੋਇਆ, ਬਹੁਤ ਹੀ ਪਿਆਰਾ ਵਿੱਚ ਬੂਟੀ ਪਾਈ ਹੋਈ ਆ। ਤੇ ਬਿਲਕੁਲ ਲਾਈਟ weight ਦੁਪੱਟਾ ਰਹੇਗਾ, ਦੇਖਣ ਨੂੰ ਪੂਰੀ ਹੈਵੀ ਲੁੱਕ ਲੱਗੇਗੀ, ਪਰ ਬਿਲਕੁਲ ਲਾਈਟ weight ਦੁਪੱਟਾ ਰਹੇਗਾ। ਇਹ ਪਿਓਰ ਚਨੌਨ ਦੇ ਵਿੱਚ ਦੁਪੱਟਾ ਰੈਡੀ ਕੀਤਾ। ਹਾਂਜੀ, ਬਹੁਤ ਹੀ ਸੋਹਣਾ ਜਿਹੜਾ ਹੈਗਾ ਦੁਪੱਟਾ ਬਣਿਆ ਹੋਇਆ। ਔਰਗੈਂਜ਼ਾ ਲਗਾ ਕੇ ਆਪਾਂ ਬਹੁਤ ਹੀ ਪਿਆਰਾ ਜਿਹਾ ਜਿਵੇਂ ਦੇਖ ਸਕਦੇ ਹੋ ਵਰਕ ਕੀਤਾ ਹੋਇਆ। ਬਹੁਤ ਹੀ ਸੋਹਣਾ ਦੁਪੱਟਾ, ਜਿਵੇਂ ਸਿਰ ਤੇ ਲਿਆ ਵੀ ਬਹੁਤ ਹੀ ਸੋਹਣਾ ਲੱਗਣਾ ਵਾ। ਬਿਲਕੁਲ ਲਾਈਟ weight ਦੁਪੱਟਾ ਵਾ। ਤੁਸੀਂ ਇਦਾਂ ਦੇ ਵੀ ਕਲਰ ਕੰਬੀਨੇਸ਼ਨ ਦੇ ਵਿੱਚ ਆਪਣੇ ਕੋਲ ਸੂਟ ਬਣਵਾ ਸਕਦੇ ਹੋ। ਨੈਕਸਟ ਸੂਟ ਜਿਹੜਾ ਹੈਗਾ ਜੀ ਆਪਣੇ ਕੋਲੇ ਬਹੁਤ ਹੀ ਸੋਹਣਾ, ਉਹ ਵੀ ਮੈਰੂਨ ਚੈਰੀ ਸ਼ੇਡ ਦੇ ਵਿੱਚ ਆ। ਰਸਟੀ ਜਿਹਾ ਕਲਰ ਆ, ਚੈਰੀ ਨਹੀਂ, ਰਸਟੀ ਕਲਰ। ਬਹੁਤ ਹੀ ਸੋਹਣਾ ਦੇਖ ਸਕਦੇ ਹੋ ਇਹਦਾ ਵਰਕ ਆ ਘੇਰੇ ਦੇ ਉੱਪਰ, ਚਾਕਾਂ ਦੇ ਉੱਪਰ। ਬਹੁਤ ਹੀ ਪਿਆਰੀ ਜਿਹੀ ਇਹਦੀ ਨੈਕ ਲਾਈਨ ਬਣੀ ਹੋਈ ਆ। ਬਹੁਤ ਹੀ ਪਿਆਰੀ ਜਿਹੀ ਨੈਕ ਲਾਈਨ ਬਣੀ ਹੈ। ਨੈਕ ਦੇ ਉੱਪਰ ਵਰਕ ਕੀਤਾ ਹੈ ਰਾਉਂਡ ਦੇ ਵਿੱਚ ਬੀ ਦੇ ਕੇ। ਦੇਖ ਸਕਦੇ ਹੋ ਬਹੁਤ ਹੀ ਪਿਆਰਾ ਸੂਟ ਆ, ਟੋਟਲੀ ਹੈਂਡ ਵਰਕ ਆ। ਸਲੀਵਸ ਦੇ ਵੀ ਆਪਾਂ ਮੂਹਰੇ ਬਾਰਡਰ ਦੇ ਕੇ ਇੱਕ ਸ਼ੋਲਡਰ ਦੇ ਉੱਪਰ ਬੂਟਾ ਦਿੱਤਾ ਹੈ। ਟੋਟਲੀ ਦਬਕੇ ਦਾ ਕੰਮ ਰਹੇਗਾ। ਬਹੁਤ ਹੀ ਸੋਹਣਾ ਵਰਕ ਆ। ਜਿੱਦਾਂ ਇਹਦੇ ਫਰੰਟ ਤੇ ਵਰਕ ਹੋਇਆ ਹੈ, ਉਦਾਂ ਹੀ ਇਹਦੀ ਬੈਕ ਤੇ ਵਰਕ ਹੋਇਆ ਹੈ। ਚਾਕ ਘੇਰੇ ਦਾ ਕੰਮ ਬੈਕ ਤੇ ਵੀ ਦਿੱਤਾ ਹੋਇਆ, ਦੇਖ ਸਕਦੇ ਹੋ। ਤੇ ਚਾਕਾਂ ਦੀ ਫਿਨਿਸ਼ਿੰਗ ਆਪਾਂ ਟਿਸ਼ੂ ਤੇ ਚੰਪਾ ਲੇਸ ਨਾਲ ਦਿੱਤੀ ਆ। ਤੇ ਬਹੁਤ ਹੀ ਸੋਹਣਾ ਕਲਰ ਆ ਇਹ, ਸਾਟਨ ਡੁਪੀਅਨ ਦੇ ਵਿੱਚ ਇਹ ਸਟੱਫ ਰਹੇਗਾ। ਤੇ ਸਲੀਵਸ ਬਹੁਤ ਪਿਆਰੀਆਂ ਬਣੀਆਂ ਹੋਈਆਂ। ਇਹਦੇ ਨਾਲ ਜਿਹੜੀ ਆਪਾਂ ਬਣਾਈ ਹੈ ਸਲਵਾਰ, ਸਲਵਾਰ ਵਿਦਆਊਟ ਵਰਕ ਰਹੇਗੀ। ਤੇ ਜਿਹੜਾ ਰਹੇਗਾ ਦੁਪੱਟਾ, ਉਹ ਬਹੁਤ ਸੋਹਣਾ ਦੁਪੱਟਾ ਹੈਵੀ ਲੁੱਕ ਦੇ ਵਿੱਚ ਆਪਾਂ ਰੈਡੀ ਕੀਤਾ ਹੋਇਆ। ਸਲਵਾਰ ਦੇ ਉੱਪਰ ਆਪਾਂ ਵਰਕ ਨਹੀਂ ਕੀਤਾ ਹੋਇਆ। ਜਿਹੜਾ ਦੁਪੱਟਾ ਵਾ, ਉਹਦੇ ਵੀ ਆਪਾਂ ਫੋਰ ਸਾਈਡ ਬਾਰਡਰ ਦਿੱਤੀ ਹੋਈ ਆ, ਦੇਖ ਸਕਦੇ ਹੋ। ਫੋਰ ਸਾਈਡ ਬਾਰਡਰ, ਬਹੁਤ ਹੀ ਸੋਹਣਾ ਜਿਹਾ ਕੰਮ ਹੋਇਆ ਹੈ। ਦੁਪੱਟੇ ਦੇ ਵੀ ਜਿਹੜੀ ਆਪਾਂ ਚਾਕਾਂ ਤੇ ਬਾਰਡਰ ਲਈ ਹੈ ਨਾ, ਉਹੀ ਬਾਰਡਰ ਆਪਾਂ ਇਹਦੇ ਤੇ ਦਿੱਤੀ ਹੋਈ ਆ। ਤੇ ਫਿਨਿਸ਼ਿੰਗ ਆਪਾਂ ਟਿਸ਼ੂ ਦੇ ਨਾਲ ਕੀਤੀ ਹੋਈ ਆ। ਤੁਸੀਂ ਇਹਨੂੰ ਵੀ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ। ਦੇਖ ਸਕਦੇ ਹੋ ਬਹੁਤ ਹੀ ਸੋਹਣਾ ਦੁਪੱਟਾ ਬਣਿਆ ਹੋਇਆ, ਪੂਰਾ ਹੈਵੀ ਸੂਟ ਆ। ਤੁਸੀਂ ਕਿਸੇ ਵੀ ਘਰ ਦੇ ਫੰਕਸ਼ਨ ਦੇ ਵਿੱਚ ਪਾ ਸਕਦੇ ਹੋ, ਪਾਰਟੀ ਵੇਅਰ ਪੂਰਾ ਸੂਟ ਬਣਿਆ ਹੋਇਆ ਇਹ। ਤੇ ਇਦਾਂ ਦੇ ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣੇ ਲੱਗਦਾ। ਤੁਸੀਂ ਇਹਨੂੰ ਪਿਓਰ ਤੇ ਵੀ ਬਣਵਾ ਸਕਦੇ ਹੋ। ਤੇ ਪਿਓਰ ਦੇ ਵਿੱਚ ਜਿਵੇਂ ਤੁਹਾਨੂੰ ਦੱਸਦੇ ਹੁੰਦੇ ਆਪਾਂ ਵੀ ਚਾਰ ਹਜ਼ਾਰ ਦਾ ਫਰਕ ਪੈ ਜਾਂਦਾ ਵਾ, ਕਿਉਂਕਿ ਪਿਓਰ ਵੀ ਨਾ ਇੱਕ ਸੱਠ ਗ੍ਰਾਮ ਹੁੰਦੀ ਆ, ਇੱਕ ਅੱਸੀ ਗ੍ਰਾਮ ਹੁੰਦੀ ਆ, ਇੱਕ ਸੌ ਗ੍ਰਾਮ ਹੁੰਦੀ ਆ। ਤੁਸੀਂ ਆਪਣੀ ਬਜਟ ਦੇ ਹਿਸਾਬ ਨਾਲ ਦੱਸ ਸਕਦੇ ਹੋ, ਕਿਉਂਕਿ ਜਿਹੜੀ ਅੱਸੀ ਗ੍ਰਾਮ ਆ ਉਹ ਸੱਤ ਸਾਢੇ ਸੱਤ ਸੌ ਕੁਛ ਪਰ ਮੀਟਰ ਆ। ਜਿਹੜੀ ਪਿਓਰ ਆ, ਉਹ, ਸੌਰੀ, ਅੱਸੀ ਗ੍ਰਾਮ ਆ, ਉਹ ਹੈਗੀ ਆ ਗਿਆਰਾਂ ਸੌ ਰੁਪਏ ਮੀਟਰ। ਤੇ ਆਪਾਂ ਜ਼ਿਆਦਾ ਯੂਜ਼ ਇਹੀ ਕਰਦੇ ਆ, ਸੱਠ ਗ੍ਰਾਮ ਤੇ ਅੱਸੀ ਗ੍ਰਾਮ।
ਤੇ ਨੈਕਸਟ ਸੂਟ ਜਿਹੜਾ ਹੈਗਾ ਜੀ ਆਪਣਾ ਹੈਗਾ ਬਹੁਤ ਹੀ ਸੋਹਣਾ ਫਰੋਜ਼ੀ ਕਲਰ ਦੇ ਵਿੱਚ, ਸੈਮੀ ਸਿਲਕ ਦੇ ਵਿੱਚ ਇਹ ਸੂਟ ਬਣਿਆ ਹੋਇਆ, ਦੇਖ ਸਕਦੇ ਹੋ। ਪੂਰਾ ਹੈਵੀ ਸੂਟ ਆ। ਇਹ ਸਾਰੇ ਸੂਟ ਅੱਜ ਵਾਲੇ ਪੂਰੇ ਹੈਵੀ ਵਰਕ ਵਾਲੇ ਸੂਟ ਰਹਿਣਗੇ, ਦੇਖ ਸਕਦੇ ਹੋ। ਇਹਦੇ ਵਿੱਚ ਚਾਕ ਘੇਰੇ ਦੇ ਉੱਪਰ ਕੰਮ ਹੋਇਆ ਹੈ, ਪੈਚ ਲਗਾ ਕੇ ਬੜਾ ਹੀ ਸੋਹਣਾ ਗੋਲਡਨ ਪੈਚ ਦੇ ਕੇ ਵਿੱਚ ਗੋਲਡਨ ਤੇ ਮਜੰਟਾ ਕਲਰ ਦਾ ਆਪਾਂ ਥ੍ਰੈਡ ਯੂਜ਼ ਕੀਤਾ ਹੈ। ਪੂਰਾ ਹੈਵੀ ਲੁੱਕ ਦੇ ਵਿੱਚ ਘੇਰਾ ਬਣਿਆ ਹੋਇਆ ਇਹਦਾ, ਉੱਪਰ ਤੱਕ ਸਾਰੇ ਆਪਾਂ ਬੂਟੀ ਦਿੱਤੀ ਹੋਈ ਆ। ਨੈਕ ਲਾਈਨ ਬਹੁਤ ਹੀ ਸੋਹਣੀ ਰਾਊਂਡ ਦੇ ਵਿੱਚ ਵਰਕ ਕੀਤਾ ਹੋਇਆ, ਨਾਲ ਕੁੜਤਾ ਪੱਟੀ ਦਿੱਤੀ ਹੋਈ ਆ, ਵਿੱਚ ਸਾਰੇ ਆਪਾਂ ਬੂਟੀ ਦਿੱਤੀ ਹੋਈ ਆ। ਜਿਹੜੀ ਸਲੀਵਸ ਰਹੇਗੀ ਉਹ ਵੀ ਪੂਰੀ ਹੈਵੀ ਸਲੀਵਸ ਰਹੂਗੀ। ਸਲੀਵਸ ਦੇ ਉੱਪਰ ਵੀ ਸੇਮ ਉਦਾਂ ਹੀ ਵਰਕ ਕੀਤਾ ਹੋਇਆ ਵਾ। ਬਹੁਤ ਹੀ ਪਿਆਰਾ ਸੂਟ ਬਣਿਆ ਹੈ। ਇਹਦੇ ਨਾਲ ਵੀ ਆਪਾਂ ਸਲਵਾਰ ਰੈਡੀ ਕੀਤੀ ਹੋਈ ਆ ਤੇ ਸਲਵਾਰ ਦੇ ਉੱਪਰ ਆਪਾਂ ਵਰਕ ਨਹੀਂ ਕੀਤਾ। ਤੁਸੀਂ ਵਰਕ ਵੀ ਕਰਵਾ ਸਕਦੇ ਹੋ, ਕਿਉਂਕਿ ਸੂਟ ਬਹੁਤ ਜ਼ਿਆਦਾ ਹੈਵੀ ਸੀ, ਫਿਰ ਆਪਾਂ ਸਲਵਾਰ ਤੇ ਵਰਕ ਨਹੀਂ ਕੀਤਾ। ਦੁਪੱਟਾ ਇਹਦਾ ਵੀ ਪੂਰਾ ਹੈਵੀ ਰਹੇਗਾ, ਦੇਖ ਸਕਦੇ ਹੋ। ਦੁਪੱਟਾ ਬਹੁਤ ਹੀ ਸੋਹਣਾ ਫੋਰ ਸਾਈਡ ਬਾਰਡਰ ਵਾਲਾ ਤੇ ਆਪਾਂ ਮਜੰਟਾ ਕਲਰ ਨਾਲ ਚਾਕਾਂ ਦੀ ਫਿਨਿਸ਼ਿੰਗ ਤੇ ਮਜੰਟਾ ਕਲਰ ਨਾਲ ਹੀ ਆਪਾਂ ਇਹਦੀ ਫਿਨਿਸ਼ਿੰਗ ਕੀਤੀ ਆ ਦੁਪੱਟੇ ਦੀ। ਬਹੁਤ ਸੋਹਣਾ ਵਿੱਚ ਆ ਸਾਰੇ ਆਪਾਂ ਬੂਟੀ ਦਿੱਤੀ ਹੋਈ ਆ, ਚਾਕਾਂ ਦੀ ਵੀ ਆਪਾਂ ਫਿਨਿਸ਼ਿੰਗ ਮਜੰਟਾ ਕਲਰ ਦੇ ਨਾਲ ਹੀ ਜਿਵੇਂ ਦਿੱਤੀ ਹੋਈ ਆ। ਤੁਸੀਂ ਆਪਣੀ ਚੋਇਸ ਦੇ ਹਿਸਾਬ ਨਾਲ ਕਰਵਾ ਸਕਦੇ ਹੋ ਵੀ ਇਹਦੇ ਨਾਲ ਕਿਹੜਾ ਕੰਟਰਾਸਟ ਕਰਾਉਣਾ। ਪਹਿਲਾਂ ਵੀ ਇੱਕ ਆਪਾਂ ਫਰੋਜੀ ਨਾਲ ਬਣਾਇਆ ਸੀ, ਉਹਦੇ ਵਿੱਚ ਮੈਰੂਨ ਕਰਾਇਆ ਸੀ, ਉਹ ਵੀ ਭੈਣਾਂ ਨੇ ਬਹੁਤ ਪਸੰਦ ਕੀਤਾ ਸੂਟ। ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਜਿਹਾ ਵਰਕ ਆ ਜਿਹੜਾ ਆਪਾਂ ਫੋਰ ਸਾਈਡ ਦੁਪੱਟੇ ਦੇ ਉੱਪਰ ਕੀਤਾ ਹੋਇਆ। ਵਿੱਚ ਸਾਰੇ ਬੂਟੀ ਰਹੇਗੀ, ਪਿਓਰ ਚਨੌਨ ਦੇ ਦੁਪੱਟੇ ਰਹਿਣਗੇ, ਸੈਮੀ ਸਟੱਫ ਦੇ ਵਿੱਚ ਇਹ ਅੱਜ ਵਾਲੇ ਸੂਟ ਰਹਿਣਗੇ। ਤੁਸੀਂ ਆਪਣੇ ਹਿਸਾਬ ਨਾਲ ਪਿਓਰ ਜਾਂ ਸ਼ਿਮਰ ਜੋ ਜੋ ਵੀ ਤੁਹਾਨੂੰ ਸਟੱਫ ਸਹੀ ਲੱਗਦਾ, ਸ਼ਰਾਰਾ ਗਰਾਰਾ ਜੋ ਵੀ ਤੁਸੀਂ ਬਣਵਾਉਣਾ ਚਾਹੁੰਦੇ ਹੋ ਆਪਣੇ ਕੋਲੇ ਬਣਵਾ ਸਕਦੇ ਹੋ। ਬਹੁਤ ਹੀ ਸੋਹਣਾ ਸੂਟ ਆ ਇਹ। ਸੂਟ ਵੀ ਆਪਣਾ ਬਹੁਤ ਹੀ ਸੋਹਣਾ ਆਈਸ ਬਲੂ ਕਲਰ ਦੇ ਵਿੱਚ ਆ, ਬਹੁਤ ਹੀ ਸੋਹਣਾ ਵਰਕ ਹੈ ਇਹਦਾ ਵੀ, ਚਾਕ ਘੇਰੇ ਦਾ ਕੰਮ ਰਹੇਗਾ। ਬਹੁਤ ਹੀ ਪਿਆਰੀ ਜਿਹੀ ਬਾਰਡਰ ਵਿੱਚ ਆਪਾਂ ਬੜਾ ਹੀ ਸੋਹਣਾ ਜਿਹੜਾ ਥ੍ਰੈਡ ਯੂਜ਼ ਕੀਤਾ ਹੋਇਆ ਵਾ, ਡਾਰਕ ਗ੍ਰੀਨ ਮੂੰਗੀਆ ਜਾਂ ਗ੍ਰੀਨ ਹੈ ਜਿਹੜਾ ਆਪਾਂ ਇਹਦੇ ਵਿੱਚ ਥ੍ਰੈਡ ਯੂਜ਼ ਕੀਤਾ ਹੋਇਆ। ਬਹੁਤ ਹੀ ਸੋਹਣਾ ਜਿਹਾ ਵਰਕ ਆ, ਵਿੱਚ ਉੱਪਰ ਸਾਰੇ ਬੂਟੀ ਦਿੱਤੀ ਹੋਈ ਆ। ਨੈਕ ਦੇ ਉੱਪਰ ਬਹੁਤ ਸੋਹਣਾ ਵਰਕ ਕੀਤਾ ਹੋਇਆ, ਦੇਖ ਸਕਦੇ ਹੋ। ਨੈਕ ਵੀ ਪੂਰੀ ਹੈਵੀ ਬਣੀ ਹੋਈ ਆ, ਨੈਕ ਤੇ ਵੀ ਵਰਕ ਕੀਤਾ ਹੋਇਆ। ਜਿਹੜਾ ਵਿੱਚ ਆਪਾਂ ਥ੍ਰੈਡ ਯੂਜ਼ ਕੀਤਾ ਨਾ, ਉਹਦਾ ਸੂਟ ਸੋਹਣਾ ਹੀ ਬਹੁਤ ਲੱਗਣ ਲੱਗ ਗਿਆ। ਵਰਕ ਦੀ ਕੁਆਲਿਟੀ ਬਹੁਤ ਹੀ ਜ਼ਿਆਦਾ ਵਧੀਆ, ਬੜਾ ਸੋਹਣਾ ਵਰਕ ਕੀਤਾ ਹੋਇਆ। ਬਾਕੀ ਜਿਹੜੀਆਂ ਭੈਣਾਂ ਆਪਾਂ ਤੋਂ ਕੰਮ ਕਰਾਉਂਦੀਆਂ ਉਹਨਾਂ ਨੂੰ ਪਤਾ ਹੀ ਆ ਵੀ ਆਪਣਾ ਵਰਕ ਕਿੱਦਾਂ ਦਾ ਵਾ, ਹਨਾ। ਤੇ ਤੁਸੀਂ ਕਿਸੇ ਵੀ ਆਪਣੇ ਕੋਲੋਂ ਕਲਰ ਡਿਜ਼ਾਈਨ ਕੋਈ ਵੀ ਤਰ੍ਹਾਂ ਦੀ ਡਰੈਸ ਰੈਡੀ ਕਰਵਾ ਸਕਦੇ ਹੋ। ਇਹ ਜਿਹੜਾ ਰਹੇਗਾ ਗੁਲਾਬ ਸਿਲਕ ਜਿਹਨੂੰ ਆਪਾਂ ਕਹਿੰਦੇ ਹੁੰਦੇ ਆ, ਇਹ ਥੋੜ੍ਹਾ ਜਿਹਾ ਟੱਚ ਨਾ ਜਿਵੇਂ ਸਾਟਨ ਹੁੰਦੀ ਆ ਉਸ ਤਰ੍ਹਾਂ ਦੀ ਸ਼ਾਈਨ ਦਿੰਦਾ, ਪਰ ਸਾਟਨ ਨਾਲੋਂ ਬਹੁਤ ਵਧੀਆ, ਕਿਉਂਕਿ ਸਾਟਨ ਥੋੜ੍ਹਾ ਜਿਹਾ ਮੋਟਾ ਕੱਪੜਾ ਹੁੰਦਾ ਸੀ, ਇਹ ਉਹਦੇ ਨਾਲੋਂ ਵਧੀਆ ਵਾ। ਬਹੁਤ ਹੀ ਸੋਹਣਾ ਦੇਖ ਸਕਦੇ ਹੋ ਇਹ ਸੂਟ ਬਣਿਆ ਹੋਇਆ ਵਾ। ਤੇ ਜਿਹੜਾ ਇਹਦੇ ਨਾਲ ਬਣੀ ਹੋਈ ਆ ਸਲਵਾਰ, ਦੁਪੱਟਾ ਉਹ ਬਹੁਤ ਸੋਹਣਾ ਆਪਾਂ ਡਬਲ ਡਾਈ ਕਰਕੇ ਨਾ ਪੱਲਿਆਂ ਦਾ ਕਲਰ ਹੋਰ ਦਿੱਤਾ ਵਾ ਆਪਾਂ, ਜਿਹੜਾ ਵਿੱਚ ਆਪਾਂ ਥ੍ਰੈਡ ਯੂਜ਼ ਕੀਤਾ ਸੀ ਉਹਦੇ ਨਾਲ ਦੇ ਆਪਾਂ ਪੱਲੇ ਕਰਕੇ ਵਿੱਚੋਂ ਆਪਾਂ ਸੂਟ ਨਾਲ ਦਾ ਕਲਰ ਦਿੱਤਾ ਹੋਇਆ। ਬਹੁਤ ਸੋਹਣੀ ਜਿਹੜੀ ਆਪਾਂ ਫਿਨਿਸ਼ਿੰਗ ਕੀਤੀ ਆ ਲੇਸਾਂ ਦੀ, ਕਲਰ ਉਹੀ ਆਪਾਂ ਦੇ ਕੇ ਵਿੱਚ ਨਾ ਵਰਕ ਵਾਲੇ ਕਲਰ ਦੇ ਕੇ ਆਪਾਂ ਇਹਦੀ ਦੁਪੱਟੇ ਦੀ ਫਿਨਿਸ਼ਿੰਗ ਕੀਤੀ ਹੋਈ ਹੈ। ਇਹ ਹੈਗਾ ਚਨੌਨ ਦਾ ਦੁਪੱਟਾ। ਆਪਾਂ ਜ਼ਿਆਦਾ ਜਿਵੇਂ ਨਾਭਾ ਤੇ ਕਮਲ ਚਨੌਨ ਦੇ ਹੀ ਦੁਪੱਟੇ ਯੂਜ਼ ਕਰਦੇ ਆ, ਜਿੱਦਾਂ ਭੈਣਾਂ ਆਪਾਂ ਨੂੰ ਕਹਿ ਦਿੰਦੀਆਂ ਨੇ ਕਮਲ ਦੇ ਤਾਂ ਆਪਾਂ ਕਮਲ ਦੇ ਯੂਜ਼ ਕਰੀਦੇ ਆ। ਬਹੁਤ ਹੀ ਸੋਹਣਾ ਦੇਖ ਸਕਦੇ ਹੋ ਇਹ ਸੂਟ ਬਣਿਆ ਹੋਇਆ ਵਾ। ਕਲਰ ਵੀ ਬਹੁਤ ਸੋਹਣਾ ਲੱਗ ਰਿਹਾ ਇਹਦੇ ਨਾਲ, ਕਲਰ ਕੰਟਰਾਸਟ ਨਵਾਂ ਜਿਹਾ ਬਣਿਆ ਇਹ, ਦੇਖ ਸਕਦੇ ਹੋ ਬਹੁਤ ਸੋਹਣਾ ਲੱਗਦਾ ਵਾ ਕਲਰ ਕੰਟਰਾਸਟ ਇਹਦਾ, ਆਈਸ ਬਲੂ ਬਲੂ ਨਾਲ ਡਾਰਕ ਮੂੰਗੀਆ ਗ੍ਰੀਨ ਜਿਹਾ ਕਲਰ ਆ।
ਬਹੁਤ ਹੀ ਪਿਆਰਾ ਕੰਟਰਾਸਟ ਬਣਿਆ, ਸਟੱਫ ਵੀ ਬਹੁਤ ਵਧੀਆ ਰਹੇਗਾ ਤੇ ਜਿਹੜੀ ਫਿਨਿਸ਼ਿੰਗ ਆਪਾਂ ਚਾਕਾਂ ਦੀ ਦਿੱਤੀ, ਉਹ ਟਿਸ਼ੂ ਦੇ ਨਾਲ ਦਿੱਤੀ ਹੋਈ ਆ। ਤੁਸੀਂ ਟਿਸ਼ੂ ਨਾਲ ਵੀ ਕਰਵਾ ਸਕਦੇ ਹੋ, ਸਿੰਪਲ ਫਿਨਿਸ਼ਿੰਗ ਵੀ ਕਰਵਾ ਸਕਦੇ ਹੋ ਤੇ ਬਹੁਤ ਹੀ ਪਿਆਰਾ ਜਿਵੇਂ ਇਹ ਵਾਲਾ ਵੀ ਸੂਟ ਬਣਿਆ ਹੋਇਆ। ਹਾਂਜੀ, ਨੈਕਸਟ ਸੂਟ ਵੀ ਆਪਣਾ ਬਹੁਤ ਹੀ ਸੋਹਣਾ, ਥੋੜਾ ਜਿਹਾ ਫਰੋਜੀ ਸੀ ਗ੍ਰੀਨ ਜਿਹਾ ਕਲਰ, ਪੈਚ ਵਰਕ ਹੋਇਆ ਹੈ। ਘੇਰੇ ਦੇ ਉੱਪਰ ਦੇਖ ਸਕਦੇ ਹੋ, ਪੈਚ ਲਗਾ ਕੇ ਆਪਾਂ ਵਰਕ ਕੀਤਾ ਹੋਇਆ, ਬਹੁਤ ਸੋਹਣਾ। ਵਿੱਚ ਜਿਹੜਾ ਜਿਹੜਾ ਆਪਾਂ ਕੰਮ ਕੀਤਾ ਹੈ ਜ਼ਰਦੋਜ਼ੀ ਦਾ, ਬਹੁਤ ਹੀ ਸੋਹਣਾ ਲੱਗ ਰਿਹਾ ਵਾ। ਵਿੱਚ ਜਿਹੜਾ ਫੁੱਲਾਂ ਦੇ ਵਿੱਚ ਆਪਾਂ ਜ਼ਰਦੋਜ਼ੀ ਕੀਤੀ ਹੋਈ ਆ, ਬਹੁਤ ਹੀ ਸੋਹਣੇ ਪਰਲ ਛਿੱਪੀ ਕੱਟ ਵਾਲਾ ਜਿਵੇਂ ਆਪਾਂ ਲਗਾਉਂਦੇ ਆ ਹਰ ਇੱਕ ਤਰ੍ਹਾਂ ਦਾ ਹੈ ਨਾ ਮਟੀਰੀਅਲ, ਜਿਵੇਂ ਤੁਹਾਨੂੰ ਦੱਸਦੇ ਹੁੰਦੇ ਆ। ਰਾਊਂਡ ਨੈਕ ਦੇ ਵਿੱਚ ਇਹ ਸੂਟ ਬਣਿਆ, ਬਹੁਤ ਹੀ ਸੋਹਣਾ ਜਿਹਾ ਕੰਮ ਹੋਇਆ ਹੈ ਇਹਦੇ ਵਿੱਚ ਤੇ ਸਲੀਵਸ ਤੇ ਵੀ ਆਪਾਂ ਪੈਚ ਲਗਾ ਕੇ ਵਰਕ ਕੀਤਾ ਹੋਇਆ, ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਲੱਗ ਰਿਹਾ ਵਾ। ਤੇ ਤੁਸੀਂ ਇਹਦੇ ਨਾਲ ਸ਼ਰਾਰਾ, ਗਰਾਰਾ ਕੁਝ ਵੀ ਕਰਵਾ ਸਕਦੇ ਹੋ। ਸੈਮੀ ਸਿਲਕ ਦੇ ਵਿੱਚ ਸੂਟ ਬਣਿਆ ਹੋਇਆ, ਸੈਮੀ ਸਿਲਕ ਦੇ ਵਿੱਚ ਤੇ ਨਾਲ ਇਹਦੇ ਬਣੀ ਹੋਈ ਹੈ ਸਲਵਾਰ। ਸਲਵਾਰ ਦੇ ਆਪਾਂ ਪੌਂਚਿਆਂ ਤੇ ਵੀ ਸੇਮ ਉਹੀ ਬਾਰਡਰ ਦਿੱਤੀ ਹੋਈ ਜਿਹੜੀ ਆਪਾਂ ਇਹਦੇ ਘੇਰੇ ਤੇ ਦਿੱਤੀ ਹੋਈ ਆ। ਰਾਇਲ ਬਲੂ ਕਲਰ ਦਾ ਪੈਚ ਲਗਾ ਕੇ ਨਾ ਇਹਦਾ ਕਲਰ ਕੰਬੀਨੇਸ਼ਨ ਬਹੁਤ ਸੋਹਣਾ ਬਣਿਆ ਸੂਟ ਦਾ। ਬਹੁਤ ਹੀ ਪਿਆਰਾ ਜਿਹਾ ਸੂਟ ਬਣ ਕੇ ਜਾ ਰਿਹਾ ਇਹ। ਇਹਦੇ ਨਾਲ ਆਪਾਂ ਰਾਇਲ ਬਲੂ ਕਲਰ ਦਾ ਦੁਪੱਟਾ ਕੀਤਾ ਤੇ ਦੁਪੱਟੇ ਦੀ ਵੀ ਆਪਾਂ ਜਿਹੜਾ ਕੰਟਰਾਸਟ ਦੁਪੱਟਾ ਕਰਤਾ, ਜਿਹੜਾ ਆਪਾਂ ਪੈਚ ਲਗਾਇਆ ਸੀ ਨਾ, ਉਹ ਵਾਲਾ ਹੀ ਆਪਾਂ ਇਹਦਾ ਦੁਪੱਟਾ ਕੀਤਾ। ਉਹਦੇ ਤੇ ਵੀ ਆਪਾਂ ਬਹੁਤ ਸੋਹਣੀ ਲੇਸ ਲਗਾ ਕੇ ਉਹਨੂੰ ਦੁਪੱਟੇ ਨੂੰ ਫਿਨਿਸ਼ਿੰਗ ਕੀਤੀ ਹੋਈ ਹੈ। ਤੁਸੀਂ ਇਦਾਂ ਦੇ ਵੀ ਆਪਣੇ ਕੋਲੋਂ ਕਲਰ ਆਪਣੀ ਚੁਆਇਸ ਨਾਲ ਵੀ ਭੇਜ ਕੇ, ਆਪਣੇ ਕੋਲੋਂ ਆਪਣੀ ਚੁਆਇਸ ਦੇ ਡਿਜ਼ਾਈਨ ਭੇਜ ਕੇ ਵੀ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ। ਤੇ ਨੈਕਸਟ ਸੂਟ ਜਿਹੜਾ ਹੈਗਾ ਜੀ, ਉਹ ਹੈਗਾ ਪੀਕੌਕ ਸ਼ੇਡ, ਬਲੂ ਪੀਕੌਕ ਜਿਹਾ ਸ਼ੇਡ ਆ। ਓਏ ਮੇਰੇ ਤੋਂ ਨਹੀਂ ਬਾਹਲੀਆਂ ਗੱਲਾਂ। ਪਿਆਰਾ ਸੂਟ ਆ, ਕਲਰ ਵਾਈਜ਼ ਵੀ ਬਹੁਤ ਸੋਹਣਾ ਤੇ ਵਰਕ ਵੀ ਬਹੁਤ ਸੋਹਣਾ ਹੋਇਆ ਹੈ, ਦੇਖ ਸਕਦੇ ਹੋ। ਪੈਂਟ ਦੇ ਨਾਲ ਆਪਾਂ ਇਹ ਸੂਟ ਬਣਾਇਆ ਹੈ, ਬੜਾ ਹੀ ਪਿਆਰਾ ਸੂਟ ਆ। ਵਰਕ ਦੇਖ ਸਕਦੇ ਹੋ, ਚਾਕ ਘੇਰੇ ਦੇ ਉੱਪਰ ਬਹੁਤ ਸੋਹਣੀ ਬਾਰਡਰ ਦਿੱਤੀ ਹੋਈ ਆ ਤੇ ਇੱਕ ਸਾਈਡ ਤੇ ਆਪਾਂ ਦੇਖਦੇ ਹੋ ਇਹਦੇ ਵਿੱਚ ਕਿੰਨੇ ਸੋਹਣੀ ਅੰਬੀਆਂ ਦੇ ਕੇ ਸਾਈਡ ਤੇ ਕਾਰਨਰ ਦੇ ਵਿੱਚ ਨਾ, ਬਹੁਤ ਹੀ ਪਿਆਰਾ ਜਿਹਾ ਦੇਖ ਸਕਦੇ ਹੋ ਬਣਿਆ ਹੋਇਆ ਸੂਟ। ਰੈਡੀ ਫਿਨਿਸ਼ਿੰਗ ਕੀਤੀ ਆਪਾਂ ਫਰੋਜ਼ੀ ਕਲਰ ਨਾਲ ਇਹਦਾ ਕੰਟਰਾਸਟ ਕੀਤਾ। ਸਲੀਵਸ ਦੇ ਉੱਪਰ ਆਪਾਂ ਡਬਲ ਪੈਚ ਲਗਾ ਕੇ ਮੈਰੂਨ ਤੇ ਗ੍ਰੀਨ ਕਲਰ ਦਾ ਪੈਚ ਲਗਾ ਕੇ ਆਪਾਂ ਵਰਕ ਕੀਤਾ ਹੋਇਆ। ਨੈਕ ਲਾਈਨ ਵੀ ਬਹੁਤ ਸੋਹਣੀ ਬਣੀ ਹੈ, ਵਿੱਚ ਆਪਾਂ ਸਾਰੇ ਬੂਟੀ ਦਿੱਤੀ ਹੋਈ ਆ। ਨੈਕ ਲਾਈਨ ਵੀ ਬਹੁਤ ਸੋਹਣੀ ਬਣੀ ਹੋਈ ਹੈ ਇਹਦੀ, ਦੇਖ ਸਕਦੇ ਹੋ। ਨੈਕ ਦੇ ਉੱਪਰ ਵੀ ਬਹੁਤ ਹੀ ਪਿਆਰਾ ਜਿਹਾ ਵਰਕ ਕੀਤਾ ਹੋਇਆ। ਪੂਰਾ ਹੈਵੀ ਸੂਟ ਆ, ਪਾਰਟੀ ਦੇ ਵਿੱਚ ਪਾਉਣ ਲਈ ਪੂਰਾ ਹੈਵੀ ਸੂਟ ਆ। ਜਿਹੜਾ ਵਰਕ ਆਪਾਂ ਚਾਕਾਂ ਤੋਂ ਲੈ ਕੇ ਆਏ ਨਾ, ਉਹ ਸਾਰਾ ਉੱਪਰ ਤੱਕ ਵਰਕ ਦਿੱਤਾ ਹੋਇਆ ਫਿਟਿੰਗ ਦੇ ਵਿੱਚ। ਫਿਟਿੰਗ ਦੇ ਵਿੱਚ ਉਦਾਂ ਹੀ ਵਰਕ ਆਪਾਂ ਲੈ ਕੇ ਆਏ ਆ, ਜਿਹਦਾ ਇਹਦੇ ਕੀਤਾ ਘੇਰੇ ਤੇ ਆਪਾਂ ਉਹ ਵਾਲਾ ਵਰਕ ਆਪਾਂ ਇਹਦੀ ਫਿਟਿੰਗ ਦੇ ਵਿੱਚ ਲੈ ਕੇ ਆਏ ਆ। ਅੱਜ ਕੱਲ੍ਹ ਇਹ ਵੀ ਬਹੁਤ trend ਦੇ ਵਿੱਚ ਹੋ ਗਿਆ। ਪਹਿਲਾਂ ਵੀ ਇਹ ਪਾਉਂਦੇ ਹੁੰਦੇ ਸੀ ਆਪਾਂ ਅੱਜ ਤੋਂ ਦਸ ਕੁ ਸਾਲ ਪਹਿਲਾਂ। ਇਹ ਦੁਬਾਰਾ ਹੁਣ ਫਿਰ ਉਦਾਂ ਹੀ ਵਰਕ ਦਾ ਸਟਾਈਲ ਜਿਹੜਾ ਹੈਗਾ ਨਾ, ਦੁਬਾਰਾ ਆ ਗਿਆ। ਉਹੀ ਚੀਜ਼ਾਂ ਦੁਬਾਰਾ ਦੁਬਾਰਾ ਆਪਣੇ ਕੋਲ ਰਿਪੀਟ ਦੇ ਵਿੱਚ ਆ ਰਹੀਆਂ ਨੇ। ਤੇ ਜਿਹੜਾ ਇਹਦੇ ਨਾਲ ਬਣਿਆ ਹੈ ਪਲਾਜ਼ੋ, ਉਹਦੇ ਆਪਾਂ ਪੌਂਚਿਆਂ ਤੇ ਵਰਕ ਦਿੱਤਾ ਹੋਇਆ, ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਵਰਕ ਪਲਾਜ਼ੋ ਦੀਆਂ ਮੂਹਰੀਆਂ ਤੇ ਦਿੱਤਾ ਹੋਇਆ। ਤੁਸੀਂ ਸਲਵਾਰ ਵੀ ਸਟ੍ਰੇਟ ਦੇ ਨਾਲ ਵੀ ਕਰਵਾ ਸਕਦੇ ਹੋ। ਆਪਾਂ ਇਹ ਪਲਾਜ਼ੋ ਦੇ ਨਾਲ ਕੀਤਾ ਹੋਇਆ ਸੂਟ। ਤੇ ਜਿਹੜਾ ਰਹੇਗਾ ਦੁਪੱਟਾ, ਉਹਦੀ ਫਿਨਿਸ਼ਿੰਗ ਬਹੁਤ ਹੀ ਪਿਆਰੀ ਜਿਹੀ ਕੀਤੀ ਹੋਈ ਹੈ ਆਪਾਂ, ਦੇਖ ਸਕਦੇ ਹੋ। ਵਿੱਚ ਆਪਾਂ ਗ੍ਰੀਨ ਕਲਰ ਦੀ ਪਾਈਪਿੰਗ ਦੇ ਕੇ ਬਨਾਰਸੀ ਸਟੱਫ ਡਾਈ ਕਰਾ ਕੇ ਆਪਾਂ ਇਹਦੀ ਜਿਹੜੀ ਹੈਗੀ ਆ ਦੁਪੱਟੇ ਦੀ ਫਿਨਿਸ਼ਿੰਗ ਦਿੱਤੀ ਆ।
ਚਿਨੌਨ ਦਾ ਦੁਪੱਟਾ ਰਹੇਗਾ ਤੇ ਜਿਵੇਂ ਲੈਸਾਂ ਨਾਲ ਬਿਲਕੁਲ ਡਿਫਰੈਂਟ ਚੀਜ਼ ਬਣ ਜਾਂਦੀ ਹੈ। ਜਦੋਂ ਆਪਾਂ ਇਦਾਂ ਦੀ ਕੋਈ ਵੀ ਫਿਨਿਸ਼ਿੰਗ ਪੱਟੀ ਦਿੰਦੇ ਆ ਨਾ, ਬਿਲਕੁਲ ਹੀ ਡਿਫਰੈਂਟ ਚੀਜ਼ ਬਣ ਜਾਂਦੀ ਆ, ਨਾਲੇ ਸੋਬਰ ਜਿਹਾ ਲੱਗਦਾ। ਹਾਂਜੀ, ਬਹੁਤ ਹੀ ਸੋਹਣਾ ਇਹ ਸੂਟ ਆ। ਤੁਸੀਂ ਇਸ ਨੂੰ ਆਪਣੇ ਘਰ ਦੇ ਫੰਕਸ਼ਨ ਲਈ, ਕਿਸੇ ਭੈਣ ਭਾਈ ਦੇ, ਆਪਣੇ ਰਿਸ਼ਤੇਦਾਰ ਦੇ ਵਿੱਚ ਕੋਈ ਵੀ ਫੰਕਸ਼ਨ, ਉੱਥੇ ਤੁਸੀਂ ਇਹਨੂੰ ਵੀਅਰ ਕਰ ਸਕਦੇ ਹੋ। ਹਾਂਜੀ, ਕਿੱਦਾਂ ਲੱਗੀ ਤੁਹਾਨੂੰ ਅੱਜ ਵਾਲੀ ਆਪਣੀ ਵੀਡੀਓ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਲਾਈਕ ਤੇ ਸ਼ੇਅਰ ਕਰ ਦਿਓ। ਆਪਣਾ ਇੰਸਟਾਗ੍ਰਾਮ ਤੇ ਵੀ ਪੇਜ ਬਣਿਆ ਹੋਇਆ ਤੇ ਜੇ ਤੁਸੀਂ ਹਜੇ ਉਹਨੂੰ ਨਹੀਂ ਫੋਲੋ ਕਰਦੇ ਤਾਂ ਪਲੀਜ਼ ਉਹਨੂੰ ਫੋਲੋ ਕਰੋ। ਇਦਾਂ ਹੀ ਪਿਆਰ ਦਿੰਦੇ ਰਹੋ। ਆਪਾਂ ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।